ਲੁਧਿਆਣਾ ਉਪਚੋਣ ਨੂੰ ਲੈ ਕੇ ਸੂਬੇ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਸਰਗਰਮ ਹੋ ਗਈਆਂ ਨੇ। ਸੋ congress ਹਾਈਕਮਾਨ ਦੇ ਵੱਲੋਂ ਮੱਲਿਕਾਰਜੁਨ ਖੜਗੇ ਨੇ ਪੰਜਾਬ ਵਿਧਾਨ ਸਭਾ ਦੇ ਚੌਂਹਠ ਲੁਧਿਆਣਾ ਪੱਛਮੀ ਹਲਕੇ ਤੋਂ ਹੋਣ ਵਾਲੀ ਉਪਚੋਣ ਦੇ ਲਈ Bharat Bhushan Ashu ਨੂੰ ਪਾਰਟੀ ਉਮੀਦਵਾਰ ਦੇ ਵਜੋਂ ਨਾਮਜ਼ਦ ਕਰਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਕਾਰਨ ਹੁਣ Bharat Bhushan Ashu ਲੁਧਿਆਣਾ ਉਪਚੋਣ ਲੜਨਗੇ। congress ਨੇ ਇਸ ਸਬੰਧ ਵਿੱਚ ਇੱਕ ਪੱਤਰ ਵੀ ਜਾਰੀ ਕਰਕੇ ਦੱਸਿਆ ਕਿ congress ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਪੰਜਾਬ ਵਿਧਾਨ ਸਭਾ ਦੇ ਚੌਂਹਠ ਲੁਧਿਆਣਾ ਪੱਛਮੀ ਹਲਕੇ ਤੋਂ ਹੋਣ ਵਾਲੀ ਉਪਚੋਣ ਦੇ ਲਈ Bharat Bhushan Ashu ਨੂੰ ਪਾਰਟੀ ਉਮੀਦਵਾਰ ਦੇ ਵਜੋਂ ਨਾਮਜ਼ਦ ਕਰਨ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ।
ਜਿਮਨੀ ਚੋਣ ਦੇ ਵਿੱਚ ਅੱਜ congress ਵੱਲੋਂ Bharat Bhushan Ashu ਜੀ ਨੂੰ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਗਿਆ ਹੈਗਾ। ਹਾਲਾਂਕਿ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਹੈ ਇਸ ਸੀਟ ਨੂੰ ਜਿੱਤਣ ਦੇ ਉੱਤੇ, ਲੇਕਿਨ congress ਦੇ ਜਿਹੜੇ ਚਿਹਰੇ ਨੇ, ਉਮੀਦ ਕੀਤੀ ਜਾ ਰਹੀ ਸੀ Bharat Bhushan Ashu ਦੀ, ਔਰ ਉਸੇ ਉੱਤੇ ਅੱਜ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਸਾਡੇ ਨਾਲ Bharat Bhushan Ashu ਜੀ ਮੌਜੂਦ ਨੇ। ਆਸ਼ੂ ਜੀ, ਤੁਹਾਡੇ ਨਾਮ ਦੀ ਚਰਚਾ ਸੀ ਔਰ ਲੱਗ ਵੀ ਰਿਹਾ ਸੀ ਕਿ ਤੁਹਾਨੂੰ ਹੀ ਜਿਹੜੀ ਟਿਕਟ ਦਿੱਤੀ ਜਾਏਗੀ, ਕਿੱਦਾਂ ਦੇਖਦੇ ਹੋ?
ਬਹੁਤ ਧੰਨਵਾਦੀ ਹਾਂ ਜੀ congress ਹਾਈ ਕਮਾਂਡ ਦਾ, ਜਿਨ੍ਹਾਂ ਨੇ ਨਵਾਜਿਆ ਟਿਕਟ ਦੇ ਕੇ। ਪੂਰੀ ਤਨਦੇਹੀ ਨਾਲ ਮਿਹਨਤ ਕਰਾਂਗੇ। ਸਾਰੇ ਵਰਕਰ ਪੱਬਾਂ ਭਾਰ ਹੈ, ਮਿਹਨਤ ਕਰ ਰਹੇ ਆ ਪਹਿਲਾਂ ਤੋਂ ਹੀ, ਕਿਉਂਕਿ ਸੀਟ ਵੇਕੈਂਟ ਹੋ ਗਈ ਸੀਗੀ ਔਰ ਮੇਰਾ ਫਰਜ਼ ਬਣਦਾ ਸੀਗਾ ਸਾਰੇ ਵਰਕਰਾਂ ਨੂੰ ਲਾਮਬੰਦ ਕਰਨਾ, ਮੈਂ ਕਰਦਾ ਜਾ ਰਿਹਾ ਸੀਗਾ। ਹੁਣ ਅਫੀਸ਼ੀਅਲੀ ਅਨਾਉਂਸਮੈਂਟ ਕੈਂਡੀਡੇਚਰ ਦੀ ਹੋ ਗਈ ਤਾਂ ਅੱਗੋਂ ਆਪਣੀ ਸੋਚ ਲੈ ਕੇ, ਆਪਣੀ ਵਿਜ਼ਨ ਲੈ ਕੇ ਲੋਕਾਂ 'ਚ ਜਾਵਾਂਗੇ। ਜੋ ਅਸੀਂ ਪਿਛਲੇ ਪੰਜ ਸਾਲ ਦੇ ਵਿੱਚ ਲੁਧਿਆਣੇ ਵੈਸਟ ਲਈ ਕੰਮ ਕੀਤਾ ਸੀਗਾ, ਉਹ ਲੋਕਾਂ ਨੂੰ ਦੱਸਾਂਗੇ ਔਰ ਲੋਕਾਂ ਨੂੰ ਯਾਦ ਵੀ ਹੈ, ਤੇ ਉਹਦੇ ਮੁਤਾਬਕ ਕਵਾਂਗੇ ਅੱਗੋਂ ਸਾਨੂੰ ਮੈਂਡੇਟ ਦਿਓ ਤਾਂ ਤੁਹਾਡੀਆਂ ਜੋ ਉਮੀਦਾਂ ਅਸੀਂ ਪੂਰੀਆਂ ਕਰਾਂਗੇ।
ਜਿਮਨੀ ਚੋਣ ਹੈ, ਕਿਉਂਕਿ ਅਗਰ ਦੂਸਰੀ ਚੋਣ ਹੁੰਦੀ ਤਾਂ ਆਪਾਂ ਕਹਿ ਦਿੰਦੇ ਆ ਕਿ ਸਰਕਾਰ ਦੇ ਖਿਲਾਫ ਕਈ ਮੁੱਦੇ ਹੁੰਦੇ ਆ। ਹੁਣ ਸਰਕਾਰ ਮੌਜੂਦ ਹੈਗੀ ਹੈ, ਉਹਨਾਂ ਕੋਲ ਤਿੰਨ ਸਾਲ ਹੋ ਵੀ ਚੁੱਕੇ, ਕੰਮਕਾਰ ਵੀ ਤੁਸੀਂ ਦੇਖ ਚੁੱਕੇ ਹੋ, ਕਿੱਥੇ ਸਟੈਂਡ ਕਰਦੀ ਹੈ ਸਰਕਾਰ?
ਕਿਆ ਜਿਮਨੀ ਚੋਣ ਦੇ ਵਿੱਚ ਸਰਕਾਰ ਦੇ ਅਗੇਂਸਟ ਕੋਈ ਮੁੱਦਾ ਨਹੀਂ ਹੁੰਦਾ? ਤੁਸੀਂ ਦੱਸੋ ਨਾ, ਜਿਮਨੀ ਚੋਣ ਸਰਕਾਰ ਦੀ ਹੁੰਦੀ ਹੈ ਤਾਂ ਚੋਣ ਹੀ ਨਾ ਕਰਾਓ, ਫਿਰ ਸਰਕਾਰ ਨੋਮੀਨੇਟ ਹੀ ਕਰ ਲੇ। ਇਹ ਬਹੁਤ ਵੱਡੇ ਇਸ਼ੂਜ਼ ਨੇ ਸਾਹਿਬ। ਪੰਜਾਬ ਤਿੰਨ ਸਾਲ ਚ ਕਿੱਥੇ ਖੜਾ? ਲੁਧਿਆਣੇ ਵੈਸਟ ਚ ਤਿੰਨ ਸਾਲ ਚ ਇੱਟ ਵੀ ਲੱਗੀ? ਜਿੱਥੇ ਕੰਮ ਅਸੀਂ ਛੱਡ ਗਏ ਸੀਗੇ ਉੱਥੇ ਤੇ ਉੱਥੇ ਹੀ ਖਲੋਤੇ ਆਂ। ਜਾਂ ਇਸ ਇਲੈਕਸ਼ਨ ਦੇ ਵਿੱਚ ਰੂਲਿੰਗ ਪਾਰਟੀ ਪਾਰਟੀ ਦਾ ਹਿਡਨ ਏਜੰਡਾ ਕੀ ਹੈ? ਉਹਨਾਂ ਨੇ ਇੱਕ ਰਾਜ ਸਭਾ ਦੇ ਐਮਪੀ ਨੂੰ ਇੱਥੇ ਕੀ ਸੋਚ ਨਾਲ ਖਿਲਾਰਿਆ ਤੇ ਕਿਹਨਾਂ ਦਾ ਰਸਤਾ ਬਣਾਉਣਾ ਰਾਜ ਸਭਾ ਦਾ, ਇਹ ਸਭ ਲੁਧਿਆਣਾ ਵੈਸਟ ਦੇ ਲੋਕ ਜਾਣਦੇ ਆ ਔਰ ਖਾਸ ਤੌਰ ਤੇ ਪੰਜਾਬ ਦੇ ਲੋਕ ਜਾਣਦੇ ਆ ਵੀ ਕਿਤੇ ਦਿੱਲੀ ਵਾਲਿਆਂ ਨੂੰ ਪੰਜਾਬ ਦੀ ਸੱਤਾ ਤੇ ਡਾਇਰੈਕਟਲੀ ਕਾਬਜ਼ ਹੋਣ ਦਾ ਮੌਕਾ ਦੇਣਾ ਕਿ ਨਹੀਂ ਦੇਣਾ। ਇਹ ਬੜੇ ਇਸ਼ੂਜ਼ ਨੇ।
ਬਸ ਇੱਕ ਆਸ਼ੂ ਜੀ ਆਖਰੀ ਸਵਾਲ ਹੈ, ਖੁਦ congress ਦੇ ਵਿੱਚ ਗੁੱਟਬਾਜੀ ਕਿੱਥੇ ਹੈਗੀ ਹੈ, ਨਜ਼ਰ ਆਂਦੀ ਹੈ ਜਾਂ ਨਹੀਂ ਆਂਦੀ?
ਕੋਈ ਗੁੱਟਬਾਜੀ ਨਹੀਂ, ਕੋਈ ਗੁੱਟ ਕੋਈ ਗੁੱਟਬਾਜੀ ਨਹੀਂ। ਤੁਸੀਂ ਸਾਹਮਣੇ ਹੀ ਦੇਖਿਓ, ਲੁਧਿਆਣੇ ਵੈਸਟ 'ਚ ਇੱਕ ਇੱਕ ਵਰਕਰ ਉੱਠ ਕੇ congress ਪਾਰਟੀ ਦੀ ਬਿਹਤਰੀ ਲਈ ਮਦਦ ਕਰੇਗਾ।
ਧੰਨਵਾਦ ਜੀ। ਤਾਂ ਇੱਕ ਇੱਕ ਵਰਕਰ ਜਿਹੜਾ ਹੈਗਾ congress ਪਾਰਟੀ ਦੇ ਲਈ ਕੰਮ ਕਰਦਾ ਹੋਇਆ ਨਜ਼ਰ ਆਏਗਾ, ਲੇਕਿਨ ਨਤੀਜਾ ਕੀ ਹੋਏਗਾ ਇਹ ਦੇਖਣਾ ਹੋਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ, India News.